ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਡੇਰੇ ਪਠਾਣਾ ਵਿੱਚ ਦੋ ਸਕੇ ਫੌਜੀ ਭਰਾਵਾਂ ਨੂੰ ਫੋਨ ਕਾਲ ਜਰੀਏ ਪਹਿਲਾਂ ਫਰੋਤੀ ਮੰਗ ਗਈ ਤੇ ਫਰੋਤੀ ਨਾ ਦੇਣ ਤੇ ਸਕੂਲ ਜਾਂਦੇ ਬੱਚਿਆਂ ਨੂੰ ਗਵਾਹ ਕਰਨ ਦੀ ਧਮਕੀ ਮਿਲਣ ਤੋਂ ਬਾਅਦ ਪੂਰੇ ਪਰਿਵਾਰ ਵਿੱਚ ਸਹਿਮ ਹੈ ਇਸ ਸੰਬੰਧੀ ਜਾਣਕਾਰੀ ਕਹਿੰਦੇ ਸੇਵਾਮੁਕਤ ਫੌਜੀ ਲਖਵਿੰਦਰ ਸਿੰਘ ਅਤੇ ਆਰਮੀਏ ਚ ਸੇਵਾ ਨਿਭਾਰੇ ਉਸਦੇ ਛੋਟੇ ਭਰਾ ਪ੍ਰਗਟ ਸਿੰਘ ਨੇ ਸਾਂਝੇ ਤੌਰ ਤੇ ਕਿਹਾ ਕਿ ਬੀਤੀ 2 ਮਈ ਸ਼ਾਮ ਨੂੰ ਕਰੀਬ 8 ਵਜੇ ਸਿਫਟਾ ਕਾਰ ਸਵਾਰ 4 ਤੋਂ 5 ਅਨੁਸਾਤੇ ਵਿਅਕਤੀ ਉਹਨਾਂ ਦੇ ਕਾਰ ਅਤੇ ਘਰ ਦੇ ਬਾਹਰ ਲੱਗੇ ਗੇਟ ਨਾਲ ਖਿੱਚ ਤੋੜ ਕਰਕੇ ਧਮਕੀਆਂ ਦਿੰਦੇ ਹੋਏ ਚਲੇ ਗਏ ਉਹਨਾਂ ਨੇ ਕਿਹਾ ਕਿ ਅਗਲੇ ਦਿਨ ਫਿਰ ਉਹਨਾਂ ਨੂੰ ਇੱਕ ਲੋਕਲ ਨੰਬਰ ਤੋਂ ਫੋਨ ਆਇਆ ਤੇ ਉਸ ਵੇਲੇ ਉਹਨਾਂ ਦੇ ਸਕੂਲ ਜਾਂਦੇ ਬੱਚਿਆਂ ਨੂੰ ਰਸਤੇ ਵਿੱਚ ਅਗਵਾ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ 3 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਜਦੋਂ ਉਹ ਪੁਲਿਸ ਥਾਣਾ ਕੋਟਲੀ ਸੁਰਤ ਮਲੀ ਵਿਕੇ ਲਿਖਤੀ ਦਰਖਾਸਤ ਦੇਣ ਪੁੱਜੇ ਤਾਂ ਉਸੇ ਟਾਈਮ ਉਹਨਾਂ ਨੂੰ ਉਸੇ ਨੰਬਰ ਤੋਂ ਫੇਰ ਫੋਨ ਆਇਆ ਤੇ ਉਹਨਾਂ ਵੱਲੋਂ ਆਪਣਾ ਮੋਬਾਈਲ ਫੋਨ ਦਰਖਾਸਤ ਲੈ ਕੇ ਰਹੇ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤਾ ਪੁਲਿਸ ਅਧਿਕਾਰੀਆਂ ਵੱਲੋਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਉਹਨਾਂ ਨੂੰ ਪਿੰਡ ਰਸੀ ਕੇ ਮਿਲਣ ਲਈ ਕਿਹਾ ਗਿਆ ਤੇ ਉਹਨਾਂ ਵੱਲੋਂ ਆਪਣੀ ਪ੍ਰਾਈਵੇਟ ਗੱਡੀ 'ਤੇ ਪੁਲਿਸ ਅਧਿਕਾਰੀਆਂ ਨਾਲ ਲੈ ਕੇ ਮੋਬਾਈਲ ਫੋਨ ਕਰ ਰਹੇ ਨੌਜਵਾਨ ਕੋਲ ਪਹੁੰਚੇ ਤਾਂ ਉਹਨਾਂ ਵੱਲੋਂ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਪਰ ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਢਿੱਲੀ ਕਾਰਵਾਈ ਉੱਪਰ ਸਵਾਲੀਆ ਚਿੰਨ੍ਹ ਖੜੇ ਕੀਤੇ ਜਾ ਰਹੇ ਹਨ ਉਹਨਾਂ ਨੇ ਕਿਹਾ ਕਿ ਜੇਕਰ ਕੱਲ ਨੂੰ ਉਹਨਾਂ ਦੇ ਬੱਚਿਆਂ ਦਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਵੇਗਾ ਇਸ ਸਬੰਧ ਵਿੱਚ ਪੀੜਤ ਪਰਿਵਾਰ ਵੱਲੋਂ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਗਿਆ ਕਿ ਫੜੇ ਗਏ ਦੋਸ਼ੀਆਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਇਸ ਸਬੰਧੀ ਜਦੋਂ ਪੱਤਰਕਾਰਾਂ ਨੇ ਪੁਲਿਸ ਥਾਣਾ ਕੂੜੀ ਤੋਂ ਸੂਰਤ ਮਲੀ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਮਾਮਲੇ ਦੇ ਬਰੀਕੀ ਨਾਲ ਜਾਂਚ ਕਰਕੇ ਬੰਦੀ ਕਾਰਵਾਈ ਗੰਦੀ ਗੱਲ ਆਖੀ ਗਈ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਬਾਜੀ ਲਖਵਿੰਦਰ ਸਿੰਘ ਜਾਂ ਫੌਜ ਚ ਰਿਟਾਇਰਡ ਆ ਜੀ ਕੀ ਸਰ ਮਾਮਲਾ ਕੀ ਹੈ ਜੀ ਮਾਮਲਾ ਬਾਜੀ ਪਰਸੋਂ ਦਾ 2 ਤਰੀਕ ਨੂੰ ਇੱਕ ਸ਼ਿਫਟ ਗੱਡੀ ਇੱਕ ਆਈ ਆ ਗੱਡੀ ਇਹ ਬੰਦਿਆਂ ਦੀ ਭਰੀ ਪਈ ਇੱਕ ਬੰਦਾ ਨਿਕਲ ਕੇ ਬਾਹਰ ਗਲੀ ਵਿੱਚ ਮਨੂੰ ਉਹਨੇ ਗਾਲਾਂ ਕੱਢੀਆਂ ਨਾਲੇ ਉਹਨੇ ਆਖਿਆ ਤੇਰੇ ਬੱਚੇ ਉੱਥੇ ਸਾਡੇ ਪੜਦੇ ਨੇ ਸਕੂਲੇ ਹਨ ਨੂੰ ਤੁਹਾਨੂੰ ਅੱਗੇ ਵੀ ਆਖਿਆ ਕਿ ਇੰਨੇ ਪੈਸੇ ਦੋ ਹੁਣ ਤੁਸੀਂ ਸਾਡੇ ਸਾਨੂੰ ਮਿਲਣ ਤੱਕ ਨਹੀਂ ਅੱਜ ਤੱਕ ਆਏ ਪਰ ਨਾ ਤੁਹਾਂ ਕੋਈ ਗੱਲ ਨਹੀਂ ਕੀਤੀ ਉਤੋ ਬਾਰੀ ਉਹ ਗੱਡੀ ਲੈ ਕੇ ਚਲੇ ਗਏ ਨੇ ਕੱਲ ਮੈਨੂੰ ਸਵੇਰੇ 12 ਵਜੇ ਤੋਂ ਫੋਨ ਆਉਣਾ ਸ਼ੁਰੂ ਹੋ ਗਿਆ ਉਹ ਫੋਨ ਦੇ ਆਧਾਰ ਤੇ ਅਸੀਂ ਬੜਾ ਪਰੇਸ਼ਾਨ ਕੀਤਾ ਤੁਹਾਨੂੰ ਮਿਲੋ ਤੂੰ ਮਿਲਦੇ ਕਿਉਂ ਨਹੀਂ ਤੁਹਾਡੇ ਬੱਚੇ ਅਸੀਂ ਗੱਡੀ ਚ ਲਾਉਨੇ ਆ ਨਾ ਮਿਲੇ ਤਾਂ ਮੈਂ ਪਰੇਸ਼ਾਨ ਹੋ ਕੇ ਕੋਰਲੀ ਥਾਣੇ ਗਿਆ ਜੇ ਆਪਣੇ ਛੋਟੇ ਭਰਾ ਨਾਲ ਲੈ ਕੇ ਬੱਚੇ ਪੜਦੇ ਸੀ ਅਸੀਂ ਉੱਥੇ ਜਾ ਕੇ ਕੰਪਲੇਨ ਲਿਖਾਈ ਮਨਸੀਰ ਥਾਣਾ ਥਾਣੇ ਚ ਥਾਣੇ ਲਿਖ ਕੰਪਲੇਨ ਲਿਖਾਉਂਦੇ ਲਿਖਾਉਂਦੇ ਆ ਫਿਰ ਉਸੇ ਨੰਬਰ ਤੇ ਫਿਰ ਫੋਨ ਆਇਆ ਮੈਂ ਥਾਪੂਲਿਸ ਵਿੱਚ ਜਿਹੜਾ ਸਾਡੀ ਕੰਪਲੇਨ ਲਿਖਣ ਦੇ ਉਹਨੂੰ ਆਪਣਾ ਫੋਨ ਦਿੱਤਾ। ਉਹਨਾਂ ਨੇ ਫੋਨ ਤੇ ਗੱਲ ਕੀਤੀ ਵੀ ਤੁਹਾਡਾ ਕਿੰਨੇ ਚਿਰ ਦਾ ਇੰਤਜ਼ਾਰ ਕਰਨਾ ਤੁਸੀਂ ਸਾਡੇ ਕੋਲ ਪਹੁੰਚਣ ਕੋਲੋਂ ਤੇ। ਪੁਲਿਸ ਉਹ ਪੁਲਸ ਵਾਲੇ ਆਖਿਆ ਵੀ ਇਹ ਤੁਹਾਡੇ ਕੋਲ ਹੁਣੇ ਪਹੁੰਚਦੇ ਆ। 10 ਮਿੰਟ ਤੱਕ ਪੁਲਿਸ ਪਾਰਟੀ ਆਪਣੀ ਪੁਲਿਸ ਦੀ ਪਾਰਟੀ ਲੈ ਕੇ ਨਾਲ ਮੇਰੇ ਰਸੀਕੇ ਗਏ ਜਿੱਥੇ ਉਹਨਾਂ ਨੇ ਟਾਈਮ ਦਿੱਤਾ ਸੀ। ਉੱਥੇ ਜਾ ਕੇ ਪੂਰੀ ਪੂਰੀ ਪਾਰਟੀ ਪੁਲਿਸ ਨੇ ਅਰੈਸਟ ਕਰ ਲਈ ਜੀ। ਉਸ ਤੋਂ ਬਾਅਦ ਪੁਲਿਸ ਨੇ ਕੀ ਕੀਤਾ ਕੀ ਨਹੀਂ ਸਾਨੂੰ ਕੁਝ ਨਹੀਂ ਦੱਸਿਆ। ਬਾਈ ਜਾਨ ਸਾਡੇ ਬੱਚੇ ਕੱਲ ਨੂੰ ਕਿਹ ਲਾ ਕੇ ਸਕੂਲੇ ਜਾਂਦੇ ਨੇ ਛੋਟੇ ਬੱਚੇ ਨੇ ਕੋਈ ਨੁਕਸਾਨ ਕਰ ਦਿੱਤਾ ਤੇ ਸਾਡੇ ਕੌਣ ਕਰੇਗਾ ਉਹਦੀ ਪਰਭਾਈ ਕੌਣ ਕਰੇਗਾ ਮੈਂ ਪੰਜਾਬ ਗਵਰਨਮੈਂਟ ਨੂੰ ਬੇਨਤੀ ਕਰਦਾ ਕਿ ਕੰਪਲੇਨ ਕਰਨ ਤੇ ਪਹਿਲਾਂ ਉਹਦੀ ਕਾਰਵਾਈ ਕੀਤੀ ਜਾਏ ਪੁਲਿਸ ਪਹਿਲਾਂ ਸਬੂਤ ਮੰਗਦੀ ਆ ਸਬੂਤ ਸਾਨੂੰ ਫੋਨ ਤੇ ਬਾਰ-ਬਾਰ ਫੋਨ ਆਉਂਦੇ ਨੇ ਅਸੀਂ ਪੁਲਿਸ ਕੋ ਫੋਨ ਲੈ ਕੇ ਗਏ ਆ ਪੁਲਿਸ ਖੁਦ ਨੇ ਪੁਲਿਸ ਨੇ ਗੱਲ ਕੀਤੀ ਆ ਜਿਹੜੇ ਫਰੋਤੀ ਮੰਗੇਗੇ ਕਿੰਨੇ ਮੰਗੇਗੇ 3 ਲੱਖ ਦੀ ਫਰੋਤੀ ਮੰਗੇਗੀ ਸਿਵਲ ਗੱਡੀ ਚ ਉਹਦਾ ਹਾਦ ਮੰਗੇ ਨਾ 3 ਲੱਖ ਉਹ ਬੰਦਿਆਂ ਦਾ ਕੁਝ ਨਹੀਂ ਪਤਾ ਆਹੀਂ ਨੰਬਰ ਤੇ ਹੀ ਜਿਹੜੇ ਉਹ ਉੱਥੇ ਪਹੁੰਚਿਆ ਜੀ ਨੰਬਰ ਜੇ 90411 43719 ਉਹ ਫੋਨ ਦੇ ਧਾਰਤੇ ਉਹਨਾਂ ਨੇ ਖੁਦ ਹੀ ਬੁਲਾਇਆ ਸਾਨੂੰ ਟਾਈਮ ਦੇ ਕੇ ਕਿ ਇੱਥੇ ਪਹੁੰਚੋ ਇਹ ਜਗ੍ਹਾ ਤੇ ਬੈਠੇ ਆਂ ਜਦੋਂ ਮੌਕੇ ਤੇ ਤੁਸੀਂ ਪਹੁੰਚੇ ਕਿੰਨੇ ਬੰਦੇ ਉਹਨਾਂ ਅਰੈਸਟ ਕੀਤੇ ਸਨ ਪੁਲਿਸ ਨੇ ਪੰਜ ਬੰਦੇ ਫੜੇ ਉਸ ਤੋਂ ਬਾਅਦ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਕਹਿੰਦੇ ਇਹਨਾਂ ਕੋਈ ਕੋਈ ਹੋਰ ਹੀ ਫੜਿਆ ਗਿਆ ਅਸੀਂ ਥਾਣੇ ਨਹੀਂ ਰੱਖ ਸਕਦੇ ਨੂੰ ਪਰ ਭਾਜੀ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਤਾਂ ਦੱਸੋ ਕੌਣ ਕਰੇਗਾ ਅੱਡੋ ਫਾਡੀ ਸੁਣਵਾਈ ਕਿੱਥੇ ਹੋਏਗੀ ਮੈਂ ਭਗਵੰਤ ਮਾਨ ਸਾਹਿਬ ਨੂੰ ਉਹ ਵੀ ਕਹਿੰਨਾ ਕਿ ਪਹਿਲਾਂ ਕਾਰਵਾਈ ਕੀਤੀ ਜਾ ਨੁਕਸਾਨ ਹੋਣ ਤੋਂ ਪਹਿਲਾਂ ਬਾਅਦ ਵਿੱਚ ਕਾਰਵਾਈ ਕਰਦਾ ਕੀ ਫਾਇਦਾ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਤਾਂ ਇਸ ਚੀਜ਼ ਨਾਲ ਫਿਰ ਕਾਫੀ ਪਰਵਾਹ ਤੇ ਖੌਫ ਤੁਹਾਨੂੰ ਦੋਏਗਾ ਜੀ ਹਾਂ ਜੀ ਇਹਦੇ ਸਾਮੀ 7 ਵਜੇ ਬਾਅਦ ਕਰੋ ਬਾਦ ਨਹੀਂ ਜਾਂਦੇ ਜੀ ਮੈਂ ਬੱਚਿਆਂ ਦੇ ਬੱਚੇ ਸਾਡੇ ਆਉਂਦੇ ਨਹੀਂ ਅਸੀਂ ਰੋਟੀ ਨਹੀਂ ਖਾਂਦੇ ਜੀ ਰਗੜ ਸਿੰਘ ਆਉਂ ਡਿਊਟੀ ਆਉੱਚਾ ਸਰ ਓ ਪਿੰਡ ਮੇਰਾ ਡੇਰਾ ਉਠਾਣਾ ਮੈਂ ਕੱਲ ਸੇਵਾ ਕਰਨ ਰਿਹਾ ਗੁਰਦੁਆਰਾ ਜਿਹੜਾ ਬੱਬਾ ਨਾਲ ਤੇ ਮੈਨੂੰ ਘਰ ਦੇ ਨੇ ਕਾਲ ਆਈ ਕਿ ਇਦਾਂ ਦਾ ਨਾ ਧਮਕੀਆਂ ਬੜੀਆਂ ਹੁੰਦੀਆਂ ਤੇ ਮੈਂ ਇਹਨਾਂ ਨੂੰ ਗੱਲ ਕੀਤੀ ਪਰਸੋਂ ਦੋ ਤਰੀਕ ਨੂੰ ਚਾਰ ਗੱਡੀ ਗੱਡੀ ਤੇ ਚਾਰ ਬੰਦੇ ਆਏ ਉਹ ਮੈਨੂੰ ਗਾਲ ਕੱਢ ਕੇ ਆਂਦੇ ਮੇਰਾ ਕੰਮ ਨਹੀਂ ਕੀਤਾ ਤਾਂ 3 ਲੱਖ ਰੁਪਏ ਨਾਲ ਮੇਰੇ ਕੋਲ ਮੰਗਿਆ ਇਹ ਪਹਿਲਾਂ ਵੀ ਜੋ ਮੈਂ ਸਕੂਲੇ ਦੱਸ ਕੇ ਆ ਮਾਟਰਾਂ ਨੂੰ ਕਿ ਸਰ ਇਦਾਂ ਦਾ ਗੱਲ ਮੈਨੂੰ ਇਹ ਧਮਕੀਆਂ ਆਉਂਦੀਆਂ ਤੇ ਮੇਰੇ ਬੱਚੇ ਜੋ ਮੇਰੇ ਘਰ ਲਾਇਓ ਉਹ ਕੀ ਗੇਟ ਦੇ ਅੰਦਰ ਆ ਕੇ ਲੁੰਦੇ ਹੀ ਇਹ ਹਰਨੇਕ ਸਿੰਘ ਨੂੰ ਪਤਾ ਵਿਚਾਰਾ ਮਰ ਗਿਆ ਉਹਦਾ ਪਿੱਛਾ ਸੁਣਦਿਆ ਤੇ ਮੈਂ ਡੇਰੇ ਬਾਬੇ ਨਾਲ ਜਿਹੋ ਸੇਵਾ ਕਰਨ ਡਿਆ ਜਦੋਂ ਮੈਨੂੰ ਪਤਾ ਲੱਗਾ ਕਰਦਿਆਂ ਕੋਈ ਕੀਤੀ ਆ ਧਮਕੀਆਂ ਉਹਦੇ ਅੱਜ ਬੱਚੇ ਤੇਰੇ ਅੰਦਰ ਲੌਣੇ ਆ ਉਹਨੂੰ ਪਤਾ ਹੀ ਨਾ ਕਰ ਦੋ ਤਰੀ ਨੂੰ ਕਹਿ ਕੇ ਗਿਆ ਇਹ ਕਿ ਮੈਂ ਉਥੋਂ ਸੇਵਾ ਕਰਦੇ ਆਪਣੇ ਬਰਤਨ ਉਥੋਂ ਸੁੱਟ ਕੇ ਬਾਬੇ ਦੇ ਭੱਜਿਆਂ ਬਾਬੇ ਦੇ ਕੀ ਗੱਲ ਹੋਈ ਹੈ ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ ਆ ਕੇ ਇੱਥੇ ਆਏ ਆ ਤੇ ਫਿਰ ਅਸੀਂ ਨਾਲ ਅਗਲੀ ਦਈ ਮੈਂ ਹਾਂ ਚੱਲ ਬੇ ਠਾਣੇ ਚਲਦੇ ਆ ਠਾਣੇ ਉੱਥੇ ਗਏ ਤੇ ਉੱਥੇ ਠਾਣੇ ਪੁਲਿਸ ਵਾਲ ਨੇ ਆਖਿਆ ਸਾਨੂੰ ਧਮਕੀਆਂ ਆਉਣੀਆਂ ਜੇ ਗੱਲ ਕਰੋ ਤੇ ਫਿਰ ਉਹ ਜਦੋਂ ਫੋਨ ਆਇ ਇਹ ਆਂਦਾ ਤੁਹਾਡਾ ਮੇਰਾ ਕੰਮ ਨਹੀਂ ਕੀਤਾ ਪੁਲਿਸ ਵਾਲਾ ਕਹਿੰਦਾ ਕਿਹੜਾ ਕੰਮ ਆਂਦਾ ਤੈਨੂੰ ਇੱਕ ਵਾਰੀ ਦੱਸਦਾ ਬਾਹਰ ਬੈਠਣਾ ਤੈਨੂੰ ਸੱਤ ਡੀਕਾਂ ਦੇ ਆਓ ਮੈਂ ਕਿੱਥੇ ਡੀਕਾਂ ਨੂੰ ਪੁਲਿਸ ਵਾਲਾ ਉਹ ਤਾਂ ਕੋਈ ਗੱਲਬਾਤ ਨਹੀਂ ਹੋਈ ਹਾਂ ਉਹਨਾਂ ਨੇ ਪੁਲਿਸ ਵਾਲਾ ਨਾਲ ਗੱਲਬਾਤ ਕੀਤੀ ਪੁਲਿਸ ਵਾਲਾ ਗੱਲ ਕਰਨ ਦੇ ਉਹਨਾਂ ਨਾਲ ਉਹ ਕਹਿੰਦੇ ਕਿੱਧਰ ਨੂੰ ਆਣਾ ਉਹ ਪੁਲਿਸ ਵਾਲੇ ਨਾਲ ਕੰਨ ਫੋਨ ਲਾ ਰੱਖਿਆ ਜਿੱਧਰ ਜਿੱਧਰ ਨੂੰ ਕਹਿੰਦੇ ਪੁਲਿਸਲੇ ਉਧਰ ਨੂੰ ਆਉਂਦੇ ਮੌਕੇ ਤੇ ਜਾ ਕੇ ਉਹਨਾਂ ਬੰਦੇ ਫੜੇ ਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅੱਜ ਮੇਰੀ ਫਿਰ ਰਿਪੋਰਟ ਆ ਨਾ ਆਰਮੀ ਦੇ ਵਿੱਚ ਮੈਂ ਆਪਣੀ ਨੌਕਰੀ ਨਹੀਂ ਵੇਖਣਿਆ ਨੌਕਰੀ ਤੇ ਨਹੀਂ ਜਾਣ ਜਾ ਮੇਰੇ ਬੱਚਿਆਂ ਦਾ ਧਿਆਨ ਰੱਖਿਆ ਜਾਏ ਤੇ ਉਹਨਾਂ ਨੂੰ ਫੜਿਆ ਜਾਏ ਬਸ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ